ਪਿੰਡ ਛੋਟੇਪੁਰ ਰਤਨ ਕਲੋਨੀ ਨੌਜਵਾਨ ਰਾਮ ਲੀਲਾ ਕਲੱਬ ਵੱਲੋਂ ਅੱਜ ਮਹਾਂਵੀਰ ਜਯੰਤੀ ਤੇ ਲੰਗਰ ਭੰਡਾਰਾ ਕਰਵਾਇਆ ਗਿਆ। ਇੱਥੇ ਹੀ ਜਾਣਕਾਰੀ ਦਿੰਦੇ ਹੋਏ ਸਮਾਜ ਸੇਵਕ ਜਗੇ ਨੇ ਦੱਸਿਆ ਕਿ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪਹਿਲਾਂ ਸ਼ੋਭਾ ਯਾਤਰਾ ਕੱਢੀ ਗਈ ਤੇ ਫਿਰ ਲੰਗਰ ਲਗਾਇਆ ਗਿਆ। ਉੱਥੇ ਹੀ ਉਹਨਾਂ ਨੇ ਕਿਹਾ ਕਿ ਧਾਰਮਿਕ ਤੇ ਸਮਾਜਿਕ ਕੰਮ ਕਰਨੇ ਚਾਹੀਦੇ ਨੇ ਤਾਂ ਕਿ ਲੋਕਾਂ ਨੂੰ ਇਸ ਸਭ ਤੋਂ ਪ੍ਰੇਰਨਾ ਮਿਲੇ ਤੇ ਲੋਕ ਇੱਕ ਦੂਜੇ ਦੇ ਭਲੇ ਬਾਰੇ ਸੋਚਣ। ਇਸ ਦੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਦਾ ਸੰਕੇਤ ਵੀ ਦਿੱਤਾ ਤੇ ਲੋਕਾਂ ਨੂੰ ਭਾਈਚਾਰੇ ਵਿੱਚ ਰਹਿ ਕੇ ਸਮਾਜ ਸੇਵਾ ਕਰਨ ਨੂੰ ਕਿਹਾ।
ਰਾਮਚੰਦਰ ਮਹਾਰਾਜ ਕੀ ਜੈ। ਅੱਜ ਸਾਡੇ ਪਿੰਡ ਛੋਟੇਪੁਰ ਰਤਨ ਕਲੋਨੀ ਵੱਲੋਂ ਨੌਜਵਾਨ ਰਾਮਲੀਲਾ ਕਲੱਬ ਵੱਲੋਂ ਸ਼ੁਭ ਯਾਤਰਾ ਨੌਜਵਾਨ ਰਾਮਲੀਲਾ ਵੱਲੋਂ ਰਾਮਨੌਮੀ ਅਤੇ ਵੀਰ ਹਨੂੰਮਾਨ ਦੀ ਜਯੰਤੀ ਤੇ ਅੱਜ ਜਿਹੜਾ ਇਹਨਾਂ ਨੇ ਲੰਗਰ ਦਾ ਜਿਹੜਾ ਆ ਰੱਖਿਆ ਗਿਆ, ਜਿਹਦੇ ਵਿੱਚ ਸਾਨੂੰ ਪਿੰਡ ਵਾਲਿਆਂ ਦਾ ਵੀ ਸਹਿਯੋਗ ਬਹੁਤ ਮਿਲਿਆ। ਮੇਰੀ ਬੇਨਤੀ ਇਹੀ ਆ ਵੀ ਸਾਡੇ ਜਿਹੜੇ ਵੀ ਮੁੰਡੇ ਆ ਜਾਂ ਜਿੰਨੇ ਵੀ ਆਪਣੇ ਘਰਾਂ ਦੀ ਫੈਮਿਲੀ ਆ, ਆਪਣੇ ਆਪਣੇ ਬੱਚਿਆਂ ਨੂੰ ਸਨਾਤਨ ਧਰਮ ਵੱਲ ਲੈ ਕੇ ਚੱਲੋ। ਆਪਣੇ ਆਪਣੇ ਕਿਸੇ ਵੀ ਭਗਵਾਨ ਦੇ ਨਾਲ ਜੁੜਨਾ ਚਾਹੀਦਾ, ਨਸ਼ੇ ਪੱਤਿਆਂ ਤੋਂ ਦੂਰ ਰਹਿਣਾ ਚਾਹੀਦਾ। ਬਸ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਬੋਲੋ ਸੀਤਾਪਤੀ ਰਾਮਚੰਦਰ ਮਹਾਰਾਜ ਕੀ ਜੈ।
ਸ਼੍ਰੀ ਰਾਮ। ਸਾਰਿਆਂ ਨੂੰ ਰਾਮਨਵਮੀ ਦੇ ਤਿਉਹਾਰ ਦੀ ਬੜੀ ਬੜੀ ਵਧਾਈਆਂ। ਅੱਜ ਸਾਡੇ ਪਿੰਡ ਵਿੱਚ ਸ਼੍ਰੀ ਰਾਮ ਜੀ ਦੀ ਰਾਮਨਵਮੀ ਤੇ ਭੰਡਾਰਾ ਆਯੋਜਿਤ ਕੀਤਾ ਗਿਆ ਅਤੇ ਸਮਾਜ ਨੂੰ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡੇ ਸ਼੍ਰੀ ਰਾਮ ਜੀ ਨੇ ਆਪਣੇ ਮਾਤਾ ਪਿਤਾ ਦਾ ਹਮੇਸ਼ਾ ਹੀ ਸਤਿਕਾਰ ਕੀਤਾ ਹੈ, ਜੋ ਕਿ ਸਾਡੀ ਯੁਵਾ ਪੀੜ੍ਹੀ ਭੁੱਲਦੀ ਜਾ ਰਹੀ ਹੈ। ਅਸੀਂ ਸਾਰਿਆਂ ਨੂੰ ਇੱਕ ਮੈਸੇਜ ਦੇ ਰਹੇ ਹਾਂ, ਸ਼੍ਰੀ ਰਾਮ ਜੀ ਨੂੰ ਆਪਣਾ ਆਦਰਸ਼ ਮੰਨਦੇ ਹੋਏ ਆਪਣੇ ਮਾਤਾ ਪਿਤਾ ਦੀ ਸੇਵਾ ਕਰੋ, ਸੰਸਾਰ ਵਿੱਚ ਉਹਨਾਂ ਦੀ ਮਰਿਆਦਾ ਦਾ ਪਾਲਣ ਕਰੋ ਅਤੇ ਚੰਗਾ ਸੰਦੇਸ਼ ਦਿਓ। ਜਿਹੜਾ ਯੁਵਾ ਅੱਜ ਭਟਕਦਾ ਜਾ ਰਿਹਾ ਹੈ, ਨਸ਼ਿਆਂ ਵੱਲ ਜਾ ਰਿਹਾ ਹੈ, ਉਹਨਾਂ ਨੂੰ ਇੱਕ ਮੈਸੇਜ ਹੈ, ਨਸ਼ਿਆਂ ਤੋਂ ਦੂਰ ਰਹੋ, ਆਪਣੀ ਜਵਾਨੀ ਨੂੰ ਬਚਾਵੋ ਤੇ ਆਪਣੀ ਪੜ੍ਹਾਈ ਦੀ ਔਰ ਆਪਣਾ ਧਿਆਨ ਕਰੋ ਤਾਂ ਕਿ ਤੁਸੀਂ ਸੰਸਾਰ ਵਿੱਚ ਆਪਣਾ ਨਾਮ ਰੋਸ਼ਨ ਕਰੋ ਤੇ ਆਪਣੇ ਦੇਸ਼ ਨੂੰ ਅੱਗੇ ਵਧਾਓ। ਦੇਸ਼ ਦੇ ਨਾਲ ਹੀ ਯੁਵਾ ਔਰ ਯੁਵਾ ਦੇ ਨਾਲ ਹੀ ਦੇਸ਼ ਹੈ। ਯੁਵਾ ਅੱਗੇ ਵਧੇਗਾ ਤੇ ਦੇਸ਼ ਅੱਗੇ ਵਧੇਗਾ, ਦੇਸ਼ ਅੱਗੇ ਵਧੇਗਾ ਤੇ ਸਾਡੇ ਸਾਰੇ ਸੰਸਾਰ ਵਿੱਚ ਯੁਵਾ ਦਾ ਨਾਮ ਰੋਸ਼ਨ ਹੋਣਾ ਹੈ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸ਼੍ਰੀ ਰਾਮ ਜੀ ਦੇ ਆਦਰਸ਼ ਬਣੋ, ਸ਼੍ਰੀ ਰਾਮ ਜੀ ਨੂੰ ਆਦਰਸ਼ ਮੰਨੋ ਅਤੇ ਉਹਨਾਂ ਦੀ ਸਿੱਖਿਆ ਦਾ ਪਾਲਣ ਕਰੋ। ਜੈ ਸ਼੍ਰੀ ਰਾਮ।